ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦੀ ਸ਼ੁਰੂਆਤ ਫੇਰ ਮੈਂਗੋ ਸ਼ੇਕ ਦੇ ਨਾਲ ਹੋਣ ਡਈ ਆ, ਕਿਉਂਕਿ ਰਾਜਵਿੰਦਰ ਜੀ ਦੇ ਘਰ ਮੈਂਗੋ ਬੜੇ ਪਏ ਆ।
ਮੈਂ ਮੈਂਗੋ ਦੀ ਬਹੁਤ ਪਸੰਦ ਬਹੁਤ ਸ਼ੌਕੀਨ ਵਾਂ ਬਹੁਤ ਪਸੰਦ
ਬ- ਬਹੁਤ ਸ਼ੌਕੀਨ ਆ।
ਮੈਂਗੋ ਸੇਕ ਨਾ ਐਕਚੁਅਲੀ ਰਾਜਵਿੰਦਰ ਦੀਦੀ ਨੂੰ ਮੈਂਗੋ ਸ਼ੇਕ ਪਸੰਦ ਬੜਾ ਵਾ।
ਆ।
ਤੇ ਉਹ ਬਣਾਉਂਦੇ ਆ ਨਾਲ ਸਾਨੂੰ ਵੀ ਮਿਲ ਜਾਂਦਾ ਵਾ।
ਤੇ ਇਹ ਸਾਨੂੰ ਗਰਮੀਆਂ ਦੇ ਵਿੱਚ ਸਾਨੂੰ ਵੀ ਚਲੋ ਮੈਂਗੋ ਸ਼ੇਕ ਪੀਣ ਨੂੰ ਮਿਲਦਾ ਨਾਲ ਦੀ ਨਾਲ। ਉਦਾਂ ਹੀ ਚਾਹ ਪੀਂਦੇ ਪਏ ਦੋ ਦੋ ਵਾਰੀ।
ਹਟ ਗਏ ਹੁਣ ਆਪਾਂ।
ਹੁਣ ਆਪਾਂ ਚਾਹ ਬੰਦ ਕਰਕੇ ਹੁਣ ਆਪਾਂ ਮੈਂਗੋ ਸ਼ੇਕ ਤੇ ਲੱਗ ਗਏ ਆ।
ਇਹ ਆ ਕਿ ਮੈਂ ਚਾਹ ਬੜੀ ਪੀਂਦਾ ਸੀਗਾ ਸਵੇਰ ਨੂੰ ਵੀ ਤੇ ਸ਼ਾਮ ਨੂੰ ਵੀ। ਹੁਣ ਇਹ ਆ ਕਿ ਮੇਰੀ ਵੀ ਚਾਹ ਸੁੱਟ ਗਈ ਆ।
ਚਾਹ ਛੱਡ ਦੀ ਮੈਂ ਕੱਲ ਸਾਰੀ ਦਿਹਾੜੀ ਨੀ ਚਾਹ ਪੀਤੀ।
ਘੱਟ ਹੀ ਪੀਂਦਾ ਹੁਣ ਮੈਂ ਵੀ। ਮੈਂ ਵੀ ਨੀ ਕੱਲ ਪੀਤੀ।
ਮੈਂ ਹਿਸਾਬ ਲਾ ਲਓ ਪਰਸੋਂ ਚਾਹ ਪੀਤੀ ਤੁਹਾਡੇ ਘਰੋਂ।
ਤੂੰ ਚਾਹ ਪੀ ਕੇ ਨਹੀਂ ਗਈ ਨਾ ਮੈਂ ਭਾਜੀ ਘਰ ਚੱਲ ਗਈ ਉੱਥੋਂ ਮੈਂ ਚਾਹ ਪੀ ਲਈ।
ਨਾ।
ਨਹੀਂ ਤੇ ਮੇਰੀਆਂ 4 ਵਜੇ ਤੋਂ ਬਾਅਦ ਅੱਖਾਂ ਨਹੀਂ ਖੁੱਲਦੀਆਂ ਹੁੰਦੀਆਂ।
ਗਰਮੀ ਚ ਹੁਣ ਘੱਟ ਜੀ ਕਰਦਾ ਚਾਹ
ਹਾਂ ਹੁਣ ਦਿਲ ਘੱਟ ਕਰਦਾ।
ਤੇ ਉਧਰ ਵਾਂਗੂ ਡਿਊਟੀ ਮੇਰੀ ਅੱਜ ਵੀ ਅੰਬ ਛਿੱਲਣ ਦੀ ਲੱਗ ਗਈ ਹੈ।
ਚਾਹ ਬਹੁਤ ਸਿਰ ਖਾਂਦੀਆਂ ਇੱਕ। ਗਰਮੀ ਬੜੀ ਆ ਕਰਨਾ ਕੀ ਆ। ਚਾਹ ਪੀਣ ਨੂੰ ਜੀ ਕਰਦਾ ਹੀ ਨਹੀਂ ਆ ਤੇ।
ਗਰਮੀ ਵਾਲੀ ਆਉਂਦੀ ਨਹੀਂ ਪਰ ਜਿਨ੍ਹਾਂ ਨੇ ਪੀਣੀ ਆ ਨਾ ਲੋਕੀ ਪੀ ਜਾਂਦੇ।
ਪੀ ਵੀ ਜਾਂਦੇ ਆ ਸਹੀ ਗੱਲ ਆ।
ਹੁਣ ਤੇ ਆ ਹੁਣ ਸੱਸ ਤੁਹਾਡੀ ਨਹੀਂ ਤੇ ਚਾਹ ਪੀਂਦੀ ਹੁੰਦੀ ਸੀ ਨਾ ਭੂਆ। ਆ ਹੁਣ ਹਟੀ ਭੂਆ ਦਾ ਵੀ ਨਾ ਚੱਕ ਹੈ।
ਹਜੇ ਵੀ ਨੀ ਹਟਦੀ ਮੰਮੀ।
ਹੁਣ ਤਾਂ ਦਵਾਈ ਚਾਲੂ ਕਰਾਈ ਤਾਂ ਵੀ।
ਮੰਮੀ ਪਤਾ ਕੀ ਕਰਦੀ ਆ? ਜਿੰਨੇ ਕੁ ਦਿਨ ਜ਼ਿਆਦਾ ਅਸਰ ਰਹਿਣਾ ਉਨੇ ਕੁ ਦਿਨ ਮੰਮੀ ਨੇ ਕਹਿਣਾ ਹਾਏ ਉਂਤਰੀ ਸਾੜ ਕੱਢਣਾ ਚਾਹ ਨਹੀਂ ਪੀਣੀ।
ਭੂਆ ਕਹਿੰਦੇ ਆ।
ਹਾਂ।
ਇੱਕ ਦੋ ਦਿਨ ਨਹੀਂ ਪੀਣੀ ਤੀਜੇ ਦਿਨ ਕਹਿਣਾ ਰਾਜਵਿੰਦਰ ਚਾਹ ਘੁੱਟ ਕੇ ਦੇ ਹੀ ਦੇ ਹਾਂ। ਘੁੱਟ ਕੇ ਦੇ ਦੇ।
ਗੱਲ ਤੇ ਉਹੀ ਹੈ ਨਾ ਚਾਹ ਦੀ ਤੋੜ ਲੱਗਣ ਲੱਗ ਪੈਂਦੀ ਹੈ।
ਮੈਂ ਕਿਹਾ ਮੰਮੀ ਨਹੀਂ ਪੀਣੀ ਨਹੀਂ ਚੱਲ ਥੋੜੀ ਜਿਹੀ ਦੇ ਦੇ ਥੋੜੀ ਜਿਹੀ।
ਨਹੀਂ ਹੁਣ ਤੇ ਦਵਾਈ ਚੱਲਣ ਡਈ ਆ ਹੁਣ ਬੰਦ ਕਰ ਦੋ ਹਨਾ।
ਰਾਤੀ ਤੇ ਮੰਮੀ ਕਹਿੰਦੀ ਮੈਨੂੰ ਲੱਗਦਾ ਆਹ ਦਵਾਈ ਦੇ ਵਿੱਚ ਨਾ ਨੀਂਦ ਵਾ।
ਅੱਜ ਭੂਆ ਘਰ ਹੈ ਨਹੀਂ ਹੈ ਨਾ।
ਉਹ ਚ ਨੀਂਦ ਹੈਗੀ ਆ।
ਤੇ ਦਵਾਈ ਖਾ ਦੁੱਧ ਰੱਖਿਆ ਦੁੱਧ ਰੱਖਿਆ ਤੇ ਸਰਾਣੇ ਪਿਆ ਰਹਿ ਗਿਆ ਕਹਿੰਦੀ ਉਹ ਚ ਨੀਂਦ ਵਾ ਮੈਨੂੰ ਲੱਗਦਾ ਉਹ ਗੋਲੀ ਚ ਨੀਂਦ ਨੀਂਦ ਵਾ।
ਰਾਤ ਵਾਲੀ ਜਿਹੜੀ ਦਵਾਈ ਹੈ ਨਾ। ਖੂਨ ਪਤਲਾ ਕਰਨ ਵਾਲੀ ਚ ਨੀਂਦ ਹੁੰਦੀ ਆ ਤਾਦੀ ਰਾਤ ਨੂੰ ਖਾਈਦੀ ਉਹ।
ਹਾਂ।
ਤੇ ਅੱਜ ਭੂਆ ਘਰ ਹੈ ਨਹੀਂ ਆ ਉਹ ਸ਼ੂਟ ਕਰਨ ਗਏ ਆ ਵਿੱਕੀ ਭਾਜੀ ਹੁਣਾਂ ਨਾਲ। ਉਹਨਾਂ ਦੇ ਬਗੈਰ ਤੇ ਰੌਣਕ ਨਹੀਂ ਮੈਂ ਨਾ ਸਵੇਰੇ ਪਤਾ ਨਹੀਂ ਕੌਣ ਆਇਆ। ਹਾਂ ਆਪਣੀ ਮਾਸੀ ਘਰ ਗਈ ਇਹਨਾਂ ਦੇ ਦਵਾਈ ਦੇਣ ਗਏ ਨਾ। ਤੇ ਮਾਸੀ ਨੂੰ ਕਹਿਤਾ ਜਾ ਕੇ ਭੂਆ ਸਤਿ ਸ੍ਰੀ ਅਕਾਲ। ਜਿੱਦਾਂ ਹੀ ਤਾਂ ਸਿੱਧਾ ਹੁੰਦੀ ਹੈ ਨਾ ਆਦਤ ਪਈ ਆਉਂਦੇ ਸਾਰੇ ਭੂਆ ਨੂੰ ਕਹਿਣਾ ਸਤਿ ਸ੍ਰੀ ਅਕਾਲ ਭੂਆ ਜੀ।
ਅੱਜ ਭੁਲੇਖੇ ਨਾਲ ਮਾਸੀ ਨੂੰ ਭੂਆ ਬਣਾਈ ਜਾ।
ਹੁਣ ਇਹਨੂੰ ਖੇਚਲ ਕਰਨੀ ਪੈਣੀ ਆ ਨਾਲ ਲੱਗਦਾ ਇੱਥੇ ਗਾਂ ਦੀ ਖੁਰਲੀ ਚ ਸੁੱਟਿਆ ਕਿੱਲੀਆਂ ਬੜੀਆਂ ਆਈਆਂ ਥੱਲੇ।
ਮੈਂ ਮੈਂ ਹੀ ਖਾ ਲੈਣੀ ਆ।
ਕਿੱਲਾਂ ਕਿੱਥੇ ਖਾ ਲੈਣੀ ਤੂੰ?
ਗਿੜਕ ਬੜੀ ਚੂਸਦੀ ਏ।
ਆਹੋ ਇਹ ਗਿੜਕ
ਇਹਨੂੰ
ਮੈਨੂੰ ਗਿੜਕ ਬੜੀ ਪਸੰਦ ਆ ਅੰਬ ਦੀ। ਦੱਸਿਓ ਜਿਹਨੂੰ ਜਿਹਨੂੰ ਪਸੰਦ ਹੈ ਮੈਂ ਤਾਂ ਬਹੁਤ ਖਾਣੀ ਆ।
ਇੱਕ ਜਿਹੜੇ ਛੋਟੇ ਆਮ ਹੁੰਦੇ ਉਹ ਬੜੇ ਪਸੰਦ ਇਹਨੂੰ।
ਚੂਪਣ ਵਾਲੇ ਅੰਬ ਸਵਾਦ
ਆਹੋ ਉਹ ਇਹਨੂੰ ਬੜੇ ਪਸੰਦ ਆ।
ਉਹ ਤਾਂ ਭਾਵੇਂ ਮੈਂ ਕੱਲੀ ਡੇਢ ਕਿਲੋ ਖਾ ਜਾ ਅੰਬ ਤਾਂ
ਇਹਨਾਂ ਨੂੰ ਮਾਂ ਪੁੱਤਾਂ ਨੂੰ ਦੋਵਾਂ ਨੂੰ ਬੜੇ ਪਸੰਦ ਉਹ। ਭਾਵੇਂ ਮੈਂ 2 ਕਿਲੋ ਲੈ ਆਵਾਂ ਮੁਕਾ ਦੇਣੇ ਹੁੰਦੇ ਇਹਨਾਂ ਨੇ।
ਉਧਰ ਪੀਣ ਵਾਲੀਆਂ ਜੂਸ ਸੰਗਤਾਂ ਬੈਠੀਆਂ ਉਧਰ ਵੀ ਦਰਸ਼ਨ ਕਰਾ ਦਿਓ।
ਆਹੋ।
ਨਹੀਂ ਬੰਦਾ ਵਾ ਕਿ ਟਿਕਾ ਕੇ ਚੀਜ਼ ਖਾ ਲੈਂਦਾ। ਉਹ ਜਦੋਂ ਸਾਰਾ ਮਾਲ ਮਤਾ ਲਾ ਤੇ ਹੁਣ ਉਹਨਾਂ ਵਿੱਚ ਚੁੱਪੀ ਜਾਂਦੀ ਹੈ ਨਿਆਣੇ
ਐਵੇਂ ਨਾ
ਆ ਗਿੜਕ ਚੂਸਣ ਦੇ ਮਜ਼ਾ।
ਹੈ?
ਹੁਣ
ਹਿੱਕ ਪੱਠਾ ਕਰਨ ਡਈ ਆ ਚੱਟਣ ਡਈ ਆ।
ਉਹ ਯਾਰ ਤੂੰ ਉਦਾਂ ਹੀ ਖਾ ਲੈ ਕੰਮ ਉਥੋਂ ਲੈ ਕੇ।
ਸਤਿ ਸ਼੍ਰੀ ਅਕਾਲ।
ਬਚਿਆ ਕੀ ਇਹਦੇ ਵਿੱਚ ਹੁਣ?
ਅਸਲ 'ਚ ਦੱਸਾਂ ਆਹ ਗਿੜਕ ਦੇ ਵਿੱਚ ਜ਼ਿਆਦਾ ਸਵਾਦ ਜੇ।
ਹਾਂ। ਜਿਹੜੀ ਜ਼ਿਆਦਾ ਸਵਾਦ ਵਾ।
ਚੱਲ ਮੈਂ
ਮੈਂ ਮੈਨੂੰ ਪਤਾ ਕੀ ਲੱਗਾ ਵਾ? ਅਸਲ ਵਿੱਚ ਨਾ ਗਿਟਕ ਵਿੱਚ ਜਾਨ ਵਾ ਮੈਨੂੰ ਇਦਾਂ ਲੱਗਾ ਕਿੱਦਾਂ ਕਹਿਣ ਲੱਗੀ ਆ।
ਮੈਂ ਗਿੜਕ 'ਚ ਜ਼ਿਆਦਾ ਸਵਾਦ ਜੇ।
ਅੰਬ ਖਾਣੀ ਯਾਦ
ਮੈਂ ਸੱਚੀ ਅੰਬ ਖਾਣ ਆ ਚੂਪਣ ਵਾਲੇ ਅੰਬ ਆਉਣੇ ਆ ਨਾ ਮੈਂ ਭਾਵੇਂ ਇਕੱਲੀ ਡੇਢ ਕਿਲੋ ਖਾ ਜਾ।
ਹਾਏ ਹਾਏ।
ਏ
ਪਿੱਤ ਨਾ ਭਾਵੇਂ ਨਿਕਲ ਜੇ।
ਮੈਂ
ਗਰਮੀ ਭਾਵੇਂ ਨਿਕਲ ਜੇ ਇਹਨੂੰ।
ਨੀ ਮੇਰੇ ਦਾ ਢਿੱਡ ਵੱਕ ਵੇੜਾ ਇਹ ਕਿਤੇ ਸਾਂਭੀ ਜਾਊਗੀ ਡੇਢ ਕਿਲੋ ਕੱਲੀ ਖਾਣ ਵਾਲੀ।
ਨਹੀਂ
ਨਹੀਂ ਚੂਪਣ ਵਾਲੇ ਅੰਬ ਮੈਂ ਨਾ ਮੇਰਾ ਮੁੰਡਾ ਇੰਨਾ ਸ਼ੌਕੀਨ ਐ ਨਹੀਂ ਖਾਂਦੇ।
ਤੇਰਾ ਵੇ ਮੋਨੂ ਮੋਨੂ ਵੇ ਮੋਨੂ ਫੇਰ ਤੂੰ ਅੰਬਾਂ
ਹਾਂ।
ਮੈਂ ਤੇ ਨਹੀਂ ਖਾਂਦੇ।
ਉਹਨੂੰ ਪਤਾ ਕਿ ਇਹ ਨਹੀਂ ਰੱਜਣ ਦੀ ਮੇਰੀ ਵਾਰੀ ਨਹੀਂ ਆਉਣ ਦੇਣ ਦੀ।
ਜੋਗਾ ਰਹਿੰਦਾ ਵਾ।
ਨਹੀਂ ਆ ਮੇਰਾ
ਮੈਂ ਲਿਆਉਣ ਵਾਲਿਆਂ ਚੋਂ ਹੀ ਇਹ ਸਾਂਭਣ ਵਾਲੇ ਇਹੋ ਹੀ ਆ।
ਉਹ ਨਹੀਂ ਜਦੋਂ ਮੈਂ ਕੱਲ ਇਹਨੂੰ ਕਿਹਾ ਉਹ ਮੈਂ ਕਿਹਾ ਜਿਹਨੇ ਲਿਆਂਦੇ ਕਿ ਉਹਨੂੰ ਸੁਲਾ ਮਾਰ ਲੋ ਅੱਧਾ ਦਵਾਣਾ ਇਹਨੇ ਕੱਢਿਆ।
ਹੂੰ। ਹੂੰ। ਹੂੰ।
ਪਹਿਲਾਂ ਮੁੰਡਾ ਖਾ ਗਿਆ ਸਵੇਰੇ ਬਾਕੀ ਜਿਹੜਾ ਬਚਿਆ ਨਾ ਪੀਸ ਫਿਰ ਮੰਮੀ ਜਦੋਂ ਇੱਕ ਪੀਸ ਬਚਿਆ ਇਹ ਡੂਹ ਦੂ ਲਾਗੇ ਮੇਰੇ ਖਿਆਲ ਮੈਂ ਲਾਗੇ ਲੰਮਾ ਪਿਆ।
ਥੋੜਾ ਕਿ ਮੰਮੀ ਨੂੰ ਦਿੱਤਾ। ਮੈਂ ਨਹੀਂ ਕੱਟਿਆ ਮੈਂ ਚਮਚੇ ਨਾਲ ਹੀ।
ਮੈਂ ਤਾਂ ਮੂੰਹ ਵੱਲ ਵੇਖੀ ਜਾਵਾਂ ਮੈਂ ਹੁਣ ਆਂਦੀ ਆ ਖਾ ਲੋ ਹੁਣ ਆਂਦੀ ਖਾ ਲੋ। ਆ ਕੇ ਮੈਂ ਉਹ ਸੁਲਾ ਵੀ ਮਾਰ ਲਈ ਦੀ।
ਨਹੀਂ ਮੇਰੀ ਸੁਣੋ ਗੱਲ ਇੱਕ ਦਿਨ ਤੁਸੀਂ ਮਾਂ ਪੁੱਤਾਂ ਨੇ ਅੱਧਿਓਂ ਜ਼ਿਆਦਾ ਦਵਾਣਾ ਖਾਧਾ ਮੈਂ ਕਿਹਾ ਤੁਹਾਨੂੰ ਕੋ ਵੀ ਮੈਨੂੰ ਸੁਲਾ ਮਾਰ ਲਓ ਜਦੋਂ ਮੈਂ ਪਰੇ ਨੂੰ ਮੂੰਹ ਕਰਕੇ ਸੌਂ ਗਈ ਸੀ।
ਕਿੱਦਣ? ਕਿੱਦਣ? ਤੇ ਤੂੰ ਸੁੱਤੀ ਸੀ ਨਾ।
ਸੁੱਤੀ ਕਿਉਂ ਸੀ?
ਮੈਂ ਜਾਗਦਾ ਸੀ ਨਾ।
ਮੈਂ ਤਾਂ ਜਾਗਣ ਡਿਆ।
ਵੇਖ ਲੈ ਕਹਿ ਮੈਂ ਤੁਸੀਂ ਮੈਨੂੰ ਠਾਲ ਕੇ ਸੁਲਾ ਮਾਰ ਸਕਦੇ ਜੇ ਮਾਰਨੀ ਹੁੰਦੀ ਸੁਲਾ ਤੇ ਕਿ ਨਹੀਂ?
ਹਾਂ। ਉਹ ਭਰਾਵਾ ਜੇ ਲੰਮੀ ਪਈ ਨੂੰ ਆਵਾਜ਼ ਮਾਰ ਕਲਾ ਪੈ ਜਾਂਦੀ ਆ।
ਹੂੰ।
ਮੇਰੀ ਅੱਖ ਲੱਗੀ ਨੂੰ ਉਠਾਲਤਾ ਮੈਨੂੰ।
ਅੱਖ ਵੀ ਫਿਰ ਬੰਦੇ ਦੀ ਕਦੀ ਕਦੀ ਲੱਗਦੀ ਆ।
ਗਰਮੀਆਂ ਚ ਨੀਂਦ ਵੀ ਮਹੀਂ ਆਉਂਦੀ ਹੈ ਨਾ।
ਆਹੋ ਚ- ਚੱਕਰ ਵਾ।
ਏਦਾਂ ਦੇ ਤੇ ਕੰਮ ਆ ਮੈਂ ਭੈਣੇ। ਲੈ।
ਚਲੋ ਆਪਾਂ ਮੂਰੇ ਮੂਰੇ ਬਣਾ ਕੇ ਵਿਹਲੇ ਹੋ ਗਏ ਹਨਾ।
ਭਰਾਵਾ ਸਾਡੇ ਘਰ ਵੀ ਇੱਕ ਸਾਲ ਨਾ ਅੰਬ ਬੜੇ ਆਏ। ਮੁੰਡੇ ਨਾ ਕਮ ਸੇ ਕਮ 10 ਕਿਲੋ ਅੰਬ ਆਏ ਹੋਣੇ। ਮੇਰੇ ਮੁੰਡੇ ਨੇ ਤੇ ਕਿਤੇ ਐ ਕਰਨਾ ਮੇਰੇ ਅੰਬ ਤੇ ਮੈਨੂੰ ਮੇਰਾ ਹੱਥ ਨਾ ਲਾਇਓ ਅੱਜ।
ਆ ਮੇਰੇ ਹੱਥ ਸਾਰੇ ਆਂਦੇ ਮੇਰੇ।
ਹਿੱਸੇ ਹਿੱਸੇ ਪਾ ਲੈਣੇ ਇੰਨੇ ਮੇਰੇ ਇੰਨੇ ਮੇਰੇ ਹਿੱਸੇ ਪਾ ਲੈਣੇ।
ਸਾਰੇ ਅੰਬ ਖਾ ਜਾਂਦਾ ਰਿਹਾ। ਹੈ? ਨਹੀਂ ਉਸ ਤਰ੍ਹਾਂ ਉਹ ਅੰਬ ਨੂੰ ਹੱਥ ਨਹੀਂ ਲਾਉਣ ਦਿੰਦਾ ਰਿਹਾ ਬੜੀ ਲੜਾਈ ਪਾਉਂਦਾ ਰਿਹਾ।
ਉਦਾਂ ਹੀ ਉਹ
ਤੁਹਾਡਾ ਮਰਦ ਵੀ ਅੰਬਾਂ ਦਾ ਸ਼ੌਕੀਨ ਆ?
ਬਹੁਤ।
ਬਹੁਤ ਅੰਬ ਬੜੀ ਪਸੰਦ ਉਹਨੂੰ।
ਮੈਂ ਵੀ ਬੜੀ ਅੰਬਾਂ ਦੀ ਸ਼ੌਕੀਨ ਆ।
ਪਰ ਅੱਜ ਜਦੋਂ ਦੀ ਉਹਦੇ ਅਹ, ਠੀਕ ਨਹੀਂ ਨਾ ਰਿਹਾ ਤੇ ਨਸੀਰ ਫੁੱਟ ਗਈ ਉਹਦੀ।
ਉਹ ਤੋਂ ਬਾਅਦ ਨਹੀਂ ਖਾਧੀ ਹੁਣ ਡਰ ਗਿਆ ਹੁਣ।
ਉਹ ਤੋਂ ਬਾਅਦ ਉਹ ਥੋੜਾ ਡਰ ਗਿਆ।
ਗਰਮ ਹੁੰਦੇ ਆ ਨਾ।
ਅੰਬਾਂ ਦੀ ਤਸੀਰ ਗਰਮ ਬੜੀ ਹੁੰਦੀ ਓਦਾਂ।
ਬੜੀ ਬੜੇ ਅੰਬ ਖਾਂਦਾ।
ਨਾ ਖਾਇਆ ਕਰ।
ਉਹਦੇ ਜਿਹੜੇ ਮਸੂੜੇ ਆ ਨਾ ਉਹ ਵੀ
ਇੱਕ ਗੱਲ ਆ, ਰੱਬ ਦੀ ਕਿਰਪਾ ਹੀ ਹੈ ਮੈਂ ਭਾਈ ਜਿੰਨੇ ਮਰਜ਼ੀ ਅੰਬ ਖਾ ਲਾਂ ਨਸੀਰ ਮੇਰੀ ਅੱਜ ਦੇ ਦਿਨ ਤੱਕ ਨਹੀਂ ਕਦੇ ਫੁੱਟੀ।
ਤੇ ਭੈਣਾ ਨਾ ਵੀ ਫੁੱਟੇ ਉਹ ਕਿਹੜੀ ਚੰਗੀ।
ਹੂੰ। ਤੇ ਪਰੌਣੇ ਤੇਰਾ ਮੈਡੀਕਲ ਸਟੋਰ ਆ ਤੂੰ ਤੈਨੂੰ ਗੋਲੀ ਦੇ ਦਿੰਦਾ ਨਾ ਮਗਰੋਂ।
ਵਾਹਿਗੁਰੂ ਵਾਹਿਗੁਰੂ ਬੋਲ।
ਵਾਹਿਗੁਰੂ ਵਾਹਿਗੁਰੂ।
ਉਹ ਉਹ ਦੇ ਦਿੰਦਾ ਤੈਨੂੰ ਗੋਲੀ ਕੱਟਾ ਮੁੜ ਕੇ।
ਬੋਲ ਵਾਹਿਗੁਰੂ।
ਬੰਦਿਆ ਵਾਹਿਗੁਰੂ ਵਾਹਿਗੁਰੂ ਕਹਿ।
ਨਹੀਂ ਭਾਜੀ ਸੱਚੀ ਕਹਿਣ ਡਈ ਕਦੇ ਨਹੀਂ ਨਸੀਰ ਫੁੱਟੀ।
ਹਾਂ।
ਮੈਂ ਤਾਂ ਬੁਖਾਰ ਹੀ ਦੋ ਹੀ ਸਾਲ ਹੀ ਚੜਦਾ ਕਿਤੇ ਜਾ ਕੇ।
ਤਾਂ ਵੀ ਕਰਮਾਂ ਵਾਲੀ ਆ।
ਲੈ ਆਪੇ ਦੱਸੀ ਜਾਂਦੀ ਸਾਰਾ ਕੁਝ।
ਦੋ ਹੀ ਸਾਲ ਹੀ ਬੁਖਾਰ ਚੜਦਾ ਮੈਨੂੰ ਕਿਤੇ।
ਨਹੀਂ ਨਹੀਂ ਇੱਕ ਗੱਲ ਵਾ।
ਹਾਂ।
ਦੋ ਹੀ ਸਾਲੀ ਬੁਖਾਰ ਚੜਦਾ ਇਦਾਂ ਦਾ ਸਿਸਟਮ
ਹਮ।
ਸਾਨੂੰ ਤਾਂ ਉਂਤਰਾ ਚੜਿਆ ਰਹਿੰਦਾ ਮੋਰਕੀ।
ਰੈਡੀਮੇਡ ਨਹੀਂ
ਆਂਟੀ ਨੂੰ ਜ਼ਿਆਦਾ ਚੜਦਾ ਬੁਖਾਰ।
ਉਹਨੂੰ ਬੜਾ
ਇੱਕ ਸਿਆਲ ਚ ਇੱਕ ਵਾਰੀ ਜ਼ੁਕਾਮ ਲੱਗਣਾ ਵਾ। ਚੜਦੇ ਜਾਂ
ਨਹੀਂ ਮੈਨੂੰ ਆਪ ਪੂਨਮ
ਲੱਗਣ ਲੱਗਣਾ ਇੱਕ ਵਾਰੀ ਆ ਪਰ ਇਹ ਆ ਕਿ ਰਹਿਣਾ ਹਫਤਾ ਦਸ ਦਿਨ ਦਵਾਈ ਕੋਈ ਨਹੀਂ ਅਸਰ ਕਰਦੀ ਫਿਰ।
ਹਾਂ।
ਨਹੀਂ ਨਹੀਂ ਮੈਨੂੰ ਕਿਰਪਾ ਮਾਲਕ ਦੀ ਬਾਬਾ।
ਏਦਾਂ ਹੀ ਢੀਠ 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 ਬਿਮਾਰੀਆਂ ਲੱਗਦੀਆਂ ਹੁੰਦੀਆਂ।
ਉਹ ਹੈ।
ਨਹੀਂ ਮੈਂ ਮੈਨੂੰ ਚਿਰਾ ਚਿਰਾ ਵਾ।
ਆਲੂ ਵਾਲੀ ਬਿਮਾਰੀਆਂ ਲੱਗਦੀਆਂ ਤੈਨੂੰ ਫਿਰ।
ਤੇ ਹੋਰ।
ਹੁਣ ਕੀ ਬਣਾ ਕੇ ਆਈ ਹੈ?
ਹੁਣ ਅਸੀਂ ਬਣਾ ਕੇ ਆਏ ਮੈਂਗੋ ਸ਼ੇਕ ਤੁਸੀਂ ਬੈਠੋ ਅਸੀਂ ਮਿਲਦੇ ਆ ਮੈਂ ਤੇ ਮੈਂ ਡੰਗਰਾਂ ਨੂੰ ਪਾਉਣ ਚੱਲੀ
ਤੇ ਤੂੰ ਮੱਖੀਆਂ ਮੱਖੀਆਂ ਲਾਈ ਨਾਲ ਹੀ ਅੰਦਰ।
ਉਹਨੇ ਉਹਨੇ ਤੇ ਐ ਕੀਤਾ ਜਿੱਦਾਂ
ਆਪਣਾ ਤਾਂ ਰੱਜ ਕਰ ਲਾ ਪਹਿਲਾਂ।
ਡੰਗਰ
ਗਿੱਲੀ
ਆਪਣਾ ਤਾਂ ਰੱਜ ਕਰ ਲਾ
ਡੰਗਰ।
ਮੈਂ ਉਹਨੇ ਤੇ ਐ ਕੀਤਾ ਗਿੱਲੀ ਤੂੜੀ ਭੁੱਖੀ ਮੱਝ।
ਪਹਿਲਾਂ ਡੰਗਰਾਂ ਦਾ ਪਾਣੀ ਪਾ ਕੇ। ਉਹ ਗੱਲ ਇਹਦੇ ਨਾਲ
ਉਹਨੇ ਆ ਕੀਤਾ ਕੰਮ ਵੀ ਮੈਂ ਡੰਗਰਾਂ ਨੂੰ ਪਾਉਣ ਤੋਂ ਪਹਿਲਾਂ ਆਪ ਝੱਟ ਜਾ ਉਹਨਾਂ ਜੋਗਾ ਨਾ
ਉਹੀ।
ਉਹ ਗਾਈ ਵਿਚਾਰੀ ਨੇ ਗਾਲਾਂ ਕੱਢੀਆਂ ਰੂੜੀ ਨਾਲ ਸੁੱਟੀ ਗਾਈ ਨਾਲ ਸੁੱਟੀ।
ਕੱਖ ਛੱਡਾਂ।
ਆ ਗਿਆ ਜੀ। ਰਾਜਵਿੰਦਰ ਦੀਦੀ ਬਣਾ ਕੇ ਲੈ ਆਈ ਆ।
ਬਹੁਤ ਸਵਾਦ ਬਣਾਇਆ।
ਜੂਸ ਤੇ ਰਾਜਵਿੰਦਰ ਦੀਦੀ ਬਹੁਤ ਵਧੀਆ ਬਣਾਉਂਦੇ ਆ।
ਛਾ ਗਿਆ ਹੀਰਾ ਛਾ ਗਿਆ ਹੀਰਾ ਛਾ ਗਈ ਰਾਜਵਿੰਦਰ।
ਟੇਸਟੀ ਆ।
ਆ ਗਈ ਰਾਜਵਿੰਦਰ ਛਾ ਗਈ ਰਾਜਵਿੰਦਰ।
ਬਹੁਤ ਸਵਾਦ।
ਕਿੱਦਾਂ ਦਾ ਬਣਿਆ ਭਾਜੀ?
ਘੈਂਟ।
ਘੈਂਟ ਪੂਰਾ।
ਬਹੁਤ ਸਵਾਦ।
ਇੱਕ ਤਾਂ ਸਵਾਦ ਹੁੰਦਾ ਇੱਕ ਬਹੁਤ ਜ਼ਿਆਦਾ ਸਵਾਦ ਵਾ।
ਆਂਟੀ ਕਿੱਦਾਂ ਦਾ ਬਣਿਆ? ਕਿੰਨੇ ਨੰਬਰ ਦੋਗੇ ਫਿਰ ਰਾਜਵਿੰਦਰ ਦੀਦੀ ਨੂੰ?
ਨਹੀਂ ਜ਼ਿਆਦਾ ਮਿੱਠਾ ਵੀ ਨਹੀਂ ਤੇ ਜ਼ਿਆਦਾ ਫਿੱਕਾ ਵੀ ਨਹੀਂ ਸਵਾਦ।
ਮੈਂ ਤਾਂ ਸੌ ਚੋਂ ਸੌ ਹੀ ਦਊਂਗੀ।
100 ਚੋਂ 100 ਹੀ ਤੁਸੀਂ ਕਿੰਨੇ ਨੰਬਰ?
ਮੈਂ ਕੱਲ ਕਿਹਾ ਸੀ 100 ਤੋਂ 110
ਹਾਂ। ਠੀਕ ਆ। ਦੀਦੀ ਤੁਸੀਂ ਕਿੰਨੇ ਨੰਬਰ ਦਿੰਦੇ ਰਾਜਵਿੰਦਰ ਦੀਦੀ ਨੂੰ?
ਪੂਰੇ ਪੂਰੇ ਮੇਰੀ ਤਾਂ ਭਰਾਵਾ ਦਰਾਣੀ ਆ ਮੈਂ ਬਣਾ ਕੇ ਰੱਖਣੀ ਪੈਂਦੀ ਆ।
ਪੂਰੇ ਪੂਰੇ।
ਜੇ ਇੱਕ ਵਾਰ ਵੀ ਨੁਕਸ ਕਰ ਦਿੱਤਾ ਨਾ ਮੇਰਾ ਨੰਬਰ
ਪੂਨਮ ਡੈਡੀ ਕੀ ਆ?
ਮੁੜ ਕੇ ਜਵਾਬ ਹੋਵੇ ਨਾ ਨੂੰ
ਕੱਟਿਆ ਜਾਣਾ ਇੱਥੋਂ।
ਪੂਨਮ ਡੈਡੀ ਆ ਜਾ।
ਮੇਰੀ ਨੋ ਐਂਟਰੀ ਪੈ ਜਾਣੀ ਆ ਉਸੇ ਵਾਲੇ।
ਨਹੀਂ।
ਚੱਲ ਪੂਨਮ ਦੱਸਦੀ ਹੁਣ ਟੈਸਟ ਕਰਕੇ ਕਿੱਦਾਂ ਦਾ ਬਣਿਆ। ਪੂਨਮ ਨੇ ਤੇ ਆਪ ਨਾਲ ਬਣਾਇਆ ਰਲ ਕੇ ਨਾ ਵੀ ਚੰਗਾ ਬਣਿਆ ਇਹਨੇ ਤੇ ਕਹਿਣਾ ਵਧੀਆ ਬਣਿਆ।
ਆ ਵੇਲੋ ਕਿੰਨੀ ਧੁੰਦ ਸੀ ਉਦਣ ਜਿੱਦਣ ਮੇਰੇ ਭਰਾ ਦਾ ਵਿਆਹ ਸੀ।
ਸਵਾਦ ਬਣਾਉਂਦੀ ਰਾਜਵਿੰਦਰ ਦੀਦੀ ਜੂਸ।
ਵੇਖਦਾ ਹੀ ਬੰਦਾ।
ਦਿਖਾ ਲਓ ਮੂਵੀ ਲੱਗੀ ਆ ਰਾਜਵਿੰਦਰ ਦੀਦੀ ਦੇ ਭਰਾ ਦੇ ਵਿਆਹ ਦੀ।
ਮੈਂ ਤਾਂ ਅੱਗੇ ਆਂਟੀ ਨੂੰ ਕਹਿਣ ਡਈ ਆ ਵੀ ਬੜੀ ਠੰਡ ਸੀ।
ਆਹ ਵੇਲੋ ਕਿੰਨੀ ਧੁੰਦ ਸੀ ਕਿਤੇ ਠੰਡ ਤੇ ਕੁੰਗੜ ਨਹੀਂ।
ਸੂਰਜ ਨਹੀਂ ਨਿਕਲਿਆ।
ਧੁੰਦ ਹੀ ਧੁੰਦ ਸੀ।
ਦੁੱਧ।